ਪੀਟਰ ਵਰਦੀ ਬਾਜੀ ਜਿਹੜੇ ਸਿਰਫ ਯੂਕੇ ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ ਕਹਿੰਦੇ ਫਿਲਮ ਤਾਂ ਮੈਂ ਯੂਕੇ 'ਚ ਵੀ ਦੇਖ ਸਕਦਾ ਪਰ ਜੋ ਝਕਾਰੇ ਲੱਗਦੇ ਆ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ ਉਹ ਸ਼ਾਇਦ ਉੱਥੇ ਨਾ ਆਵੇ ਬਾਜੀ ਪਲੀਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਹੰਬਲ ਮੋਸ਼ਨ ਪਿਕਚਰ ਨੇ ਤਾਂ ਫਿਲਮਾਂ ਬਹੁਤ ਬਣਾਈਆਂ ਆ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ ਜਦੋਂ ਫਿਲਮ ਬਣਦੀ ਸੀ ਮੈਂ ਕਿਪੀ ਨੂੰ ਫੋਨ ਕਰ ਰਿਹਾ ਕਿਪੀ ਫੋਨ ਨਹੀਂ ਚੱਕ ਰਿਹਾ ਇਹ ਨਾ ਮਿਲਦਾ ਸੀ ਜਦੋਂ 2-3 ਹਫ਼ਤੇ ਬਾਅਦ ਗੱਲ ਹੋਣੀ ਕਿ ਨਾ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ ਤੁਸੀਂ ਦੇਖਣਾ ਤੇ ਆ ਉਹ ਬਹੁਤ ਵੱਡੀ ਪ੍ਰੋਜੈਕਟ ਸੀ ਟੂ ਗਿੱਪੀ ਕੰਗratulations ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਰੀਡ ਤੇ ਵੇ ਇਟ ਇਜ਼ ਵੈਰੀ ਨੀਡੇਡ ਐਂਡ ਵੀ ਆਰ ਸੋ ਗ੍ਰੇਟਫੁਲ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਸੋ ਮੱਚ ਭਾਜੀ ਥੈਂਕ ਯੂ ਜੀ ਪੀਟਰ ਵਿਰਦੀ ਭਾਜੀ ਜਿਹੜੇ ਸਿਰਫ ਯੂਕੇ ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ ਕਹਿੰਦੇ ਫਿਲਮ ਤਾਂ ਮੈਂ ਯੂਕੇ 'ਚ ਵੀ ਦੇਖ ਸਕਦਾ ਪਰ ਜੋ ਜਿਕਾਰੇ ਲੱਗਦੇ ਆਂ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ ਉਹ ਸ਼ਾਇਦ ਉੱਥੇ ਨਾ ਆਵੇ ਭਾਜੀ ਪਲੀਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਹੰਬਲ ਮੂਵੀਸ਼ਨ ਪਿਕਚਰ ਨੇ ਫਿਲਮਾਂ ਬਹੁਤ ਬਣਾਈਆਂ ਆ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ ਜਦੋਂ ਫਿਲਮ ਬਣਦੀ ਸੀ ਮੈਂ ਕਿਪੀ ਨੂੰ ਫੋਨ ਕਰ ਰਿਹਾ ਸੀ ਕਿਪੀ ਫੋਨ ਨਹੀਂ ਚੱਕ ਰਿਹਾ ਜੀ ਨਾ ਮਿਲਦਾ ਸੀ ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ ਕਿਹਾ ਉਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ ਤੁਸੀਂ ਦੇਖਣਾ ਤੇ ਆ ਉਹ ਬਹੁਤ ਵੱਡੀ ਪ੍ਰੋਜੈਕਟ ਸੀ ਗੀਪੀ ਕੰਗratulations ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਰੇਟ ਦੇਵੇ ਇਟ ਇਜ਼ ਵੈਰੀ ਨੀਡੇਡ ਐਂਡ ਵੀ ਆਰ ਸੋ ਗ੍ਰੇਟਫੁਲ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਸੋ ਮੱਚ ਬਾਜੀ ਥੈਂਕ ਯੂ ਜੀ ਪੀਟਰ ਵਿਰਦੀ ਬਾਜੀ ਜਿਹੜੇ ਸਿਰਫ ਯੂਕੇ ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ ਕਹਿੰਦੇ ਫਿਲਮ ਤਾਂ ਮੈਂ ਯੂਕੇ ਜੀ ਵੀ ਦੇਖ ਸਕਦਾ ਪਰ ਜੋ ਝਕਾਰੇ ਲੱਗਦੇ ਆ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ ਉਹ ਸ਼ਾਇਦ ਉੱਥੇ ਨਾ ਆਵੇ ਬਾਜੀ ਪਲੀਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਹੰਬਲ ਮੋਸ਼ਨ ਪਿਕਚਰ ਨੇ ਸਲਮਾ ਬਹੁਤ ਬਣਾਈਆਂ ਆ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ ਜਦੋਂ ਫਿਲਮ ਬਣਦੀ ਸੀ ਮੈਂ ਗਿੱਪੀ ਨੂੰ ਫੋਨ ਕਰ ਰਿਹਾ ਸੀ ਗਿੱਪੀ ਫੋਨ ਨਹੀਂ ਚੱਕ ਰਿਹਾ ਜੀ ਨਾ ਮਿਲਦਾ ਸੀ ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ ਕਿਹਾ ਨਾ ਇਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ ਤੁਸੀਂ ਦੇਖਣਾ ਤੇ ਆ ਉਹ ਬਹੁਤ ਵੱਡੀ ਪ੍ਰੋਜੈਕਟ ਸੀ ਤੇ ਗਿੱਪੀ ਕੰਗratulations ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਰੇਟ ਤੇ ਵੇ ਇਟ ਇਜ਼ ਵੈਰੀ ਨੀਡੇਡ ਐਂਡ ਵੀ ਆਰ ਸੋ ਗ੍ਰੇਟਫੁਲ ਥੈਂਕ ਯੂ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਬੋਲ ਥੈਂਕ ਯੂ ਸੋ ਮੱਚ ਭ ਪੀਟਰ ਵਰਦੀ ਬਾਜੀ ਜਿਹੜੇ ਸਿਰਫ ਯੂਕੇ ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ ਕਹਿੰਦੇ ਫਿਲਮ ਤਾਂ ਮੈਂ ਯੂਕੇ 'ਚ ਵੀ ਦੇਖ ਸਕਦਾ ਪਰ ਜੋ ਝਕਾਰੇ ਲੱਗਦੇ ਆ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ ਉਹ ਸ਼ਾਇਦ ਉੱਥੇ ਨਾ ਆਵੇ ਬਾਜੀ ਪਲੀਜ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਹੰਬਲ ਮੋਸ਼ਨ ਪਿਕਚਰ ਨੇ ਤਾਂ ਫਿਲਮਾਂ ਬਹੁਤ ਬਣਾਈਆਂ ਆ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ ਜਦੋਂ ਫਿਲਮ ਬਣਦੀ ਸੀ ਮੈਂ ਕਿਪੀ ਨੂੰ ਫੋਨ ਕਰ ਰਿਹਾ ਸੀ ਕਿਪੀ ਫੋਨ ਨਹੀਂ ਚੱਕ ਰਿਹਾ ਜੀ ਨਾ ਮਿਲਦਾ ਸੀ ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ ਕਿ ਨੋਇ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ ਤੁਸੀਂ ਦੇਖਣਾ ਤੇ ਆਹ ਬਹੁਤ ਵੱਡੀ ਪ੍ਰੋਜੈਕਟ ਸੀ ਟੂ ਗਿੱਪੀ ਕੰਗratulations ਪੰਜਾਬ ਨੂੰ ਐਸ ਫਿਲਮ ਦੀ ਲੋੜ ਸੀ ਅੱਜ ਦੇ ਰੀਡ ਦੇਵੇ ਇਟ ਇਜ਼ ਵੈਰੀ ਨੀਡੇਡ ਐਂਡ ਵੀ ਆਰ ਸੋ ਗ੍ਰੇਟਫੁਲ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਸੋ ਮੱਚ ਭਾਜੀ ਥੈਂਕ ਯੂ ਜੀ